ਤੇ ਇੱਥੇ ਤਕਰੀਬਨ ਸਵੇਰੇ ਸ਼ਾਮ ਜਾਂ ਜਦੋਂ ਵੀ ਕਿਤੇ Traffic ਜ਼ਿਆਦਾ ਹੁੰਦੀ, Traffic ਜਾਮ ਦੀ ਸਮੱਸਿਆ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਆ। ਅੱਛਾ ਬਾਈ ਜੀ, ਹੁਣ ਅਵਤਾਰ ਭਾਜੀ ਨੇ ਤੁਹਾਨੂੰ ਸਾਰਾ ਸਮਝਾਇਆ ਆ ਵੀ ਤੁਸੀਂ ਹੁਣ ਇਹਨੂੰ ਫਾਲੋ ਕਰੋਗੇ, ਤੁਸੀਂ ਇਹਦੇ ਅੰਦਰ ਦੀ
ਕਰਾਂਗੇ ਬਾਈ ਜੀ, ਨਾ ਕਰਾਂਗੇ ਚਲਾਨ ਹੋ ਜੂ।
ਹਾਂ, ਨਹੀਂ, ਤੁਸੀਂ ਹੋਰਾਂ ਨੂੰ ਵੀ ਅਵੇਅਰ ਕਰੋਗੇ ਨਾਲ ਆਪਣੇ?
ਜੋ ਜਿੰਨਾ ਆਪਣਾ ਸਟਾਫ ਰਹੇ, ਅਸੀਂ ਸਾਨੂੰ ਅਵੇਲੇਬਲ ਕਰਾਂਗੇ ਕਿ ਹਾਂ ਵੀ ਜੋ ਰੂਲ ਆਵੇ, ਜਾਮ ਬਹੁਤ ਲੱਗਦਾ Traffic ਲੁਧਿਆਣੇ ਅੱਗੇ ਬੜੀ ਸਮੱਸਿਆ।
ਤੇ ਇਹਦੇ ਅੰਦਰਲੇ ਪਾਸੇ ਦੀ ਜਿਹੜੇ ਆਟੋ ਤੇ ਮਿੰਨੀ ਬੱਸਾਂ ਲੰਘਣਗੀਆਂ ਤੇ ਜਿਹੜੇ ਬਾਹਰਲੇ ਪਾਸੇ ਦੀ ਜਿਹੜੀਆਂ ਵੱਡੀਆਂ ਜਿਹੜੀਆਂ ਹੈਗੇ Traffic ਵਾਹੀਕਲ ਹੈਗੇ ਆ, ਉਹ ਲੰਘਣਗੇ।
ਬਿਲਕੁਲ ਜੀ, ਬਿਲਕੁਲ। ਸਾਹਿਬ ਆਉਣਗੇ ਸ਼ਾਮ ਨੂੰ ਚੈੱਕ ਕਰਨ ਵਾਸਤੇ ਵੀ ਕਿੰਨੀਆਂ ਕੋਈ ਗਲਤ ਤਾਂ ਨਹੀਂ ਲੱਗੀ, ਸਹੀ ਦਿਸ਼ਾ 'ਚ ਲੱਗੀ। ਬਿਲਕੁਲ ਚੈੱਕ ਕਰ।
ਤੁਹਾਡੇ ਟੱਚ 'ਚ ਰਹਿੰਦੇ?
ਮੈਂ ਕਹਿੰਦਾ ਇਸ ਦਿਹਾੜੀ ਅਫਸਰਾਂ ਦੇ ਇੰਨਾ ਕੁ ਲੋਕਾਂ ਨੂੰ ਕਰ ਰਹੇ ਅਫਸਰ ਸਾਹਿਬਾਨ ਸਾਰੇ ਹੀ, ਇੱਕ ਨਹੀਂ, ਮੈਂ ਸਾਰਿਆਂ ਦੀ ਗੱਲ ਕਰਦਾ, ਪਬਲਿਕ ਵਾਸਤੇ ਪੂਰੀ ਹਿੱਤ 'ਚ ਆ ਵੀ ਭਾਈ ਆਪਾਂ ਪਬਲਿਕ ਨੂੰ ਖੁਸ਼ ਰੱਖ। ਇਹ ਉਹਦੇ ਵਾਸਤੇ ਹੀ ਲਾ ਰਹੇ ਆ ਵੀ ਪਰਲੇ ਪਾਸੇ ਜਿਹੜੀ Traffic ਆ ਨਿਰਵਿਘਨ ਚੱਲ ਸਕੇ ਤੇ ਇਹਦੇ ਵਿੱਚ ਜਿਹੜੀਆਂ ਆ ਗੱਡੀਆਂ ਵਹੀਕਲ, ਜਿਵੇਂ ਆਟੋ ਵਾਲਾ ਗਰੀਬ ਆਦਮੀ ਨੇ ਸਵਾਰੀ ਭਰਨੀ ਆ, ਉਹ ਆਪਦੀ ਭਰੇ ਤੇ ਤੁਰਦਾ ਜਾਵੇ, ਰੁਕੇ ਨਾ।
ਤੇ ਇਹਦੇ ਨਾਲ ਕਿਸ ਤਰ੍ਹਾਂ Traffic ਸਮੱਸਿਆ ਦਾ ਹੱਲ ਨਿਕਲੂਗਾ?
ਆਟੋ ਨੂੰ, ਆਟੋ ਔਰ ਮਿੰਨੀ ਬੱਸ ਦੇ ਵਿੱਚ ਦੀ ਸਵਾਰੀ ਲੈ ਕੇ ਆਪਣੀ ਤੁਰ ਜਾਵੇ, ਇਹ ਰੁਕਣ ਵਾਸਤੇ ਨਹੀਂ ਹੈ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਸਮਰਾਲਾ ਚੌਂਕ ਇੱਕ ਐਸੀ ਜਗ੍ਹਾ ਆ ਜਿੱਥੇ ਇੱਕ Traffic ਦੀ ਸਮੱਸਿਆ ਤਕਰੀਬਨ ਬਣੀ ਰਹਿੰਦੀ ਹੈ। ਇੱਕ ਵਾਰੀ ਤਸਵੀਰਾਂ ਦਿਖਾ ਦਿੰਦੇ ਹਾਂ, ਕਿਉਂਕਿ ਇਹ ਇੱਕ ਮਹੱਤਵਪੂਰਨ ਚੌਂਕ ਹੈ ਜਿੱਥੋਂ ਹਰ ਸ਼ਹਿਰ ਨੂੰ, ਹਰ ਸਟੇਟ ਨੂੰ ਜਿਹੜੀਆਂ ਸੜਕਾਂ ਨਿਕਲਦੀਆਂ ਨੇ। ਤੇ ਇੱਥੇ ਤਕਰੀਬਨ ਸਵੇਰੇ ਸ਼ਾਮ ਜਾਂ ਜਦੋਂ ਵੀ ਕਿਤੇ Traffic ਜ਼ਿਆਦਾ ਹੁੰਦੀ, Traffic ਜਾਮ ਦੀ ਸਮੱਸਿਆ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈਂਦਾ ਆ। ਸਵੇਰੇ ਜਦੋਂ ਲੋਕਾਂ ਨੇ ਕੰਮ ਤੇ ਜਾਣਾ ਹੁੰਦਾ ਹੈ, ਜਦੋਂ ਸ਼ਾਮ ਨੂੰ ਵਾਪਸ ਆਉਣਾ ਹੁੰਦਾ, ਤਾਂ ਇੱਥੇ ਬਹੁਤ ਜ਼ਿਆਦਾ ਰਸ਼ ਲੱਗ ਜਾਂਦਾ ਆ। ਆਟੋ ਵਾਲਿਆਂ ਦਾ ਰਸ਼ ਹੁੰਦਾ ਆ, ਬੱਸਾਂ ਵਾਲਿਆਂ ਦਾ ਰਸ਼ ਹੁੰਦਾ ਆ, ਵਾਹੀਕਲਸ, ਕਾਰ, ਜਿਹੜੇ ਬਾਈਕ, ਉਹਨਾਂ ਦਾ ਰਸ਼ ਜਿਹੜਾ ਹੁੰਦਾ ਆ। ਪਰ ਹੁਣ ਸਮੱਸਿਆ ਦਾ ਹੱਲ ਕੱਢਣ ਵਾਸਤੇ Traffic ਪੁਲਿਸ ਵੱਲੋਂ ਜਿਹੜਾ ਹੈਗਾ ਵਾ ਇਹ ਸਪੈਸ਼ਲ ਜਿਹੜੇ ਲਗਾਏ ਗਏ ਨੇ ਪੋਲ, ਇਹਨੂੰ ਕਿਹਾ ਜਾਂਦਾ ਆ। ਤੇ ਇਹਦੇ ਨਾਲ ਕਿਸ ਤਰ੍ਹਾਂ Traffic ਸਮੱਸਿਆ ਦਾ ਹੱਲ ਨਿਕਲੂਗਾ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ASI Avtar Singh ji ਮੌਜੂਦ ਨੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ Traffic ਨੂੰ ਕੰਟਰੋਲ ਕਰਨ ਵਾਸਤੇ ਜਿਹੜੇ ਤੁਸੀਂ ਆ ਲਗਾਏ ਨੇ ਆ, ਜਿਹਨੂੰ ਪੋਸਟ ਕਹਿੰਦੇ ਹੋ, ਕੀ ਕਹਿੰਦੇ, ਗੋਲ ਪੋਸਟ ਕੀ ਕਹਿੰਦੇ ਹੋ?
Spring post.
ਹਾਂ, Spring Post. ਇਹਦੇ ਬਾਰੇ ਦਿਓ ਜਾਣਕਾਰੀ ਵੀ ਇਹਦੇ ਨਾਲ ਕਿੱਦਾਂ Traffic ਸਮੱਸਿਆ ਦਾ ਹੱਲ ਹੋਊਗਾ।
ਦੇਖੋ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਜਿਵੇਂ ਧੁੱਪ ਵਿੱਚ ਸਾਡੇ ਬੰਦੇ ਵਰਕ ਕਰ ਰਹੇ ਆ, ਸਾਡਾ ਦਫ਼ਤਰ ਵਰਕ ਕਰ ਰਿਹਾ ਵਾ, ਸਾਡੇ ADCP madam ਵੱਲੋਂ ਸਪੈਸ਼ਲ ਸਿੰਦਰ ਭਾਈ ਦੀ ਡਿਊਟੀ ਲੱਗਦੀ ਆ ਇਹਨਾਂ ਚੀਜ਼ਾਂ ਨੂੰ ਲਿਆਉਣ ਵਾਸਤੇ, ਤੇ ਸਾਡੇ ਤੋਂ ਪੁੱਛਿਆ ਜਾ ਰਿਹਾ। ਤੇ ਤੁਸੀਂ ਜਿਹੜਾ ਲੋਕਾਂ ਨੂੰ ਇਹਦੇ ਵਿੱਚ ਜਾਗਰਤ ਕਰਨਾ, ਉਹ ਬਹੁਤ ਵਧੀਆ ਚੀਜ਼ ਆ, ਕਿਉਂਕਿ ਇਹ ਅਸੀਂ ਲਾ ਰਹੇ ਹਾਂ ਇਹਦੇ ਵਿੱਚ ਦੀ ਜਿਹੜੀ ਲੋਕਲ ਬੱਸ ਤੇ 3 ਵੀਲਰ, ਸਵਾਰੀ ਭਰੇ ਤੇ ਆਪਣਾ ਅੱਗੇ ਚੱਲਦਾ ਜਾਵੇ, ਰੁਕੇ ਨਾ, ਪਰੇ ਨਾ ਜਾਵੇ। ਇਹ ਉਹਦੇ ਵਾਸਤੇ ਹੀ ਲਾ ਰਹੇ ਆ ਵੀ ਪਰਲੇ ਪਾਸੇ ਜਿਹੜੀ Traffic ਆ ਨਿਰਵਿਘਨ ਚੱਲ ਸਕੇ। ਤੇ ਇਹਦੇ ਵਿੱਚ ਜਿਹੜੀਆਂ ਆ ਗੱਡੀਆਂ ਵਹੀਕਲ, ਜਿਵੇਂ ਆਟੋ ਵਾਲਾ ਗਰੀਬ ਆਦਮੀ ਨੇ ਸਵਾਰੀ ਭਰਨੀ ਆ, ਉਹ ਆਪਦੀ ਭਰੇ ਤੇ ਤੁਰਦਾ ਜਾਵੇ, ਰੁਕੇ ਨਾ, ਰੁਕਣ ਵਾਸਤੇ ਨਹੀਂ।
ਅਵਤਾਰ ਜੀ, ਇੱਕ ਇਹ ਵੀ ਦੱਸੋ ਵੀ ਹੁਣ ਆਪਾਂ ਪਹਿਲਾਂ ਵੀ ਇਹ ਜਿਹਦੇ ਨਾਲ ਦੇ ਲੱਗੇ ਸੀ, ਲੋਕ ਇਹਨੂੰ ਤੋੜ ਦਿੰਦੇ ਆ, ਤੇ ਹੁਣ ਮੰਨ ਲਓ ਆਟੋ ਵਾਲੇ ਵਿੱਚ ਚੜਾਤੀ ਜਾਂ ਕਾਰ ਵਾਲੇ ਨੇ ਚੜਾਤੀ, ਉਹਦੇ ਵਾਸਤੇ ਲੋਕਾਂ ਨੂੰ ਅਵੇਅਰ ਕਰਨਾ ਪਏਗਾ ਇਹਦੇ ਵਾਸਤੇ ਪਹਿਲਾਂ, ਤੇ ਇਹਦੇ ਵਾਸਤੇ ਵੀ ਕੁਝ ਵਿਵਸਥਾ ਕੀਤੀ ਗਈ ਹੈ?
ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਇਹੀ ਅਪੀਲ ਕਰੂੰਗਾ ਸਾਰਿਆਂ ਨੂੰ ਵੀ ਲੋਕਾਂ ਨੂੰ ਖੁਦ ਅਵੇਅਰ ਹੋਣਾ ਪਊਗਾ ਵੀ ਇਹ ਸਾਡੇ ਦੇਸ਼ ਦਾ ਖਰਚਾ ਹੈ, ਭਵਿੱਖ ਹੈ, ਔਰ ਇਹਨੂੰ ਸੁਧਾਰਨਾ, ਅਸੀਂ ਸੁਧਾਰਨਾ। ਕਿਉਂ? ਕਿਉਂਕਿ ਜਿਹੜੇ ਇਹ Spring Post ਆ, ਮੁੱਲ ਆ ਰਹੀ ਆ, ਸਰਕਾਰ ਦੇ ਪੈਸੇ ਦੀ ਆ ਰਹੀ ਆ, ਤੇ ਆਪਾਂ ਇਹਦਾ ਨੁਕਸਾਨ ਨਾ ਹੋਣ ਦੀ, ਸਾਡੀ ਪ੍ਰਾਪਰਟੀ ਆ, ਇਸ ਪ੍ਰਾਪਰਟੀ ਨੂੰ ਅਸੀਂ ਨੁਕਸਾਨ ਨਾ ਦਈਏ। ਜੇਕਰ ਕੋਈ ਸਾਨੂੰ ਇੱਕ ਦੋ ਵਾਰ ਇੱਕ ਬਲੈਰੋ ਵਾਲੇ ਨੇ ਭੰਨੀਆਂ ਸੀ, ਉਹਦਾ ਵੀ ਅਸੀਂ ਚਲਾਨ ਕੀਤਾ ਸੀ। ਜਦੋਂ ਸਾਨੂੰ ਇਹ ਕੋਈ ਆਪਣੇ ਨੈੱਟ ਤੋਂ ਵੀਡੀਓ ਮਿਲ ਜਾਂਦੀ ਇਹਦੀ ਭੰਨਦੇ ਹੋਏ ਦੀ, ਫਿਰ ਉਹਦਾ ਅਸੀਂ ਚਲਾਨ ਵਗੈਰਾ ਕਰਦੇ ਹਾਂ।
ਤੇ ਕੀ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕਿਉਂਕਿ Traffic ਸਮਰਾਲਾ ਚੌਂਕ ਬੜਾ ਸੰਵੇਦਨਸ਼ੀਲ ਇਲਾਕਾ ਹੋਣ ਕਰਕੇ ਇੱਥੇ Traffic ਦੀ ਸਮੱਸਿਆ ਤਕਰੀਬਨ ਬਣੀ ਰਹਿੰਦੀ ਹੈ, ਕੀ ਸੰਦੇਸ਼ ਹੈ ਲੋਕਾਂ ਨੂੰ?
ਦੇਖੋ ਜੀ, ਮੈਂ ਇਹੀ ਸੰਦੇਸ਼ ਦਊਂਗਾ ਵੀ ਇੱਕ ਦੂਜੇ ਨੂੰ ਲੰਘਣ ਦਾ ਟਾਈਮ ਦਿਓ। ਜੇ ਇੱਕ ਗੱਡੀ ਲੰਘ ਰਹੀ ਆ ਤਾਂ ਤੁਸੀਂ ਦੇਖੋ ਚੌਂਕ 'ਚ ਅੱਗੇ ਜਾਮ ਲੱਗਿਆ, ਉਹਨੂੰ ਲੰਘ ਲੈਣ ਦਿਓ, ਉਹਦੇ ਨਾਲ ਜਾਮ ਖੁੱਲ੍ਹ ਜਾਏਗਾ। ਤੁਸੀਂ ਖੁਦ ਅਵੇਅਰ ਹੋ, ਸਾਡੀ Traffic ਪੁਲਿਸ ਤਾਂ ਹਰ ਵੇਲੇ ਚੌਂਕਾਂ ਦੇ ਵਿੱਚ ਤੁਹਾਡੇ ਲਈ ਤਾਇਨਾਤ ਆ। ਅਸੀਂ ਵੀ ਧੁੱਪੇ ਖੜ੍ਹੇ ਆ, ਉਹ ਵੀ ਧੁੱਪੇ ਖੜ੍ਹੇ ਆ, ਮੁਲਾਜ਼ਮ ਪਰਲੇ ਪਾਸੇ ਵੀ ਤੁਸੀਂ ਦੇਖੇ ਆ, ਬਲਵਿੰਦਰ ਹੋਣੀ ਸਾਰੇ ਡਿਊਟੀ ਕਰ ਰਹੇ। Traffic ਪੁਲਿਸ ਵੱਲੋਂ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਫੁੱਲ ਉਪਰਾਲੇ ਆ, PCR ਨਾਲ ਜੁਆਇੰਟ ਕਰਤਾ ਕਮਿਸ਼ਨਰ ਸਾਹਿਬ ਨੇ, ADCP traffic madam Gurpreet Purewal ਆ ਹੁਣ ਵੀ ਪੁੱਛ ਕੇ ਹਟੇ ਵੀ ਕਿੰਨੀਆਂ ਲੱਗੀਆਂ Spring Post. ACP ਸਾਹਿਬ ਜਤਨ ਬਾਂਸਲ ਜੀ ਉਹ ਪੁੱਛਦੇ ਹਟੇ ਵੀ ਕਾਕਾ ਪਹੁੰਚ ਗਈਆਂ। ਦੇਖੋ ਅਸੀਂ ਲਵਾ ਰਹੇ ਹਾਂ, ਅਸੀਂ ਲੋਕਾਂ ਨੂੰ ਇਹ ਅਵੇਅਰ ਕਰਾਂਗੇ ਵੀ ਤੁਸੀਂ ਆਪਣਾ ਇਸ ਚੀਜ਼ ਨੂੰ ਧਿਆਨ ਦਿਓ, ਤੁਹਾਡੀ ਪ੍ਰਾਪਰਟੀ ਆ, ਤੁਹਾਡੀ ਸਰਕਾਰ ਦੀ ਪ੍ਰਾਪਰਟੀ ਆ, ਇਹਦਾ ਨੁਕਸਾਨ ਨਾ ਕਰੋ ਔਰ ਇਹਨੂੰ ਉਸ ਦਿਸ਼ਾ ਨਾਲ ਹੀ ਚੱਲੋ ਜਿੱਥੇ ਤੁਹਾਨੂੰ ਅਸੀਂ ਮੋਟਰਸਾਈਕਲਾਂ ਨੂੰ ਜਗ੍ਹਾ ਦੇ ਰਹੇ ਹਾਂ। ਆਟੋ ਨੂੰ, ਆਟੋ ਔਰ ਮਿੰਨੀ ਬੱਸ ਦੇ ਵਿੱਚ ਦੀ ਸਵਾਰੀ ਲੈ ਕੇ ਆਪਣੀ ਤੁਰ ਜਾਵੇ, ਇਹ ਰੁਕਣ ਵਾਸਤੇ ਨਹੀਂ ਹੈ, ਕਿਉਂਕਿ ਬਾਕੀ Traffic ਉੱਪਰ ਦੀ ਚੱਲ ਸਕੇ, ਕੋਈ ਵੀ ਕਿਸੇ ਦਾ ਜਾਨੀ ਨੁਕਸਾਨ ਨਾ ਹੋਵੇ, ਖੜਨਾ ਗੱਡੀ ਖੜਨਾ ਕੋਈ ਟੁੱਟ ਭੱਜ ਨਾ ਹੋਵੇ। ਹਾਂਜੀ।
ਅੱਛਾ, ਤੇ ਜਿੱਦਾਂ ਹੁਣ ਤੁਸੀਂ ਦੱਸਿਆ ਵੀ ਇਹ ਜਿਹੜੇ ਅਫਸਰ ਨੇ ਤੁਹਾਡੇ, ਉਹ ਪੂਰੀ ਜਾਣਕਾਰੀ ਲੈ ਰਹੇ ਨੇ ਵੀ ਇਹ ਕਿੰਨੀਆਂ ਲੱਗੀਆਂ ਜਾਂ ਕਿੱਦਾਂ ਹੈਗੀਆਂ ਵਾ, ਮਤਲਬ ਵੀ ਉਹ ਸਿਰਫ ਨਿਰਦੇਸ਼ ਨਹੀਂ ਦਿੰਦੇ ਤੇ ਮੌਕੇ ਦੇ ਉੱਤੇ ਚੈੱਕ ਵੀ ਕਰਦੇ ਹੋਣਗੇ ਆਣ ਕੇ?
ਬਿਲਕੁਲ ਜੀ ਬਿਲਕੁਲ, ਸਾਹਿਬ ਆਉਣਗੇ ਸ਼ਾਮ ਨੂੰ ਚੈੱਕ ਕਰਨ ਵਾਸਤੇ ਵੀ ਕਿੰਨੀਆਂ ਕੋਈ ਗਲਤ ਤਾਂ ਨਹੀਂ ਲੱਗੀ, ਸਹੀ ਦਿਸ਼ਾ 'ਚ ਲੱਗੀ, ਬਿਲਕੁਲ ਚੈੱਕ ਕਰਦੇ।
ਵੈਸੇ ਵੀ ਤੁਹਾਡੇ ਟੱਚ 'ਚ ਰਹਿੰਦੇ ਨੇ?
ਮੈਂ ਕਹਿੰਦਾ ਇਸ ਦਿਹਾੜੀ ਅਫਸਰਾਂ ਦੇ ਇੰਨਾ ਕੁ ਲੋਕਾਂ ਨੂੰ ਕਰ ਰਹੇ ਅਫਸਰ ਸਾਹਿਬਾਨ ਸਾਰੇ ਹੀ, ਇੱਕ ਨਹੀਂ ਮੈਂ ਸਾਰਿਆਂ ਦੀ ਗੱਲ ਕਰਦਾ, ਪਬਲਿਕ ਵਾਸਤੇ ਪੂਰੀ ਹਿੱਤ 'ਚ ਆ ਵੀ ਭਾਈ ਆਪਾਂ ਪਬਲਿਕ ਨੂੰ ਖੁਸ਼ ਰੱਖਣਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੂਰੀ ਮਿੰਤੀ ਦੇ ਨਾਲ ਜਿਹੜੇ Spring Post ਜਿਹੜੇ ਲਗਾਏ ਜਾ ਰਹੇ ਨੇ, ਤੇ ਇਹਦੇ ਨਾਲ ਇਹ ਹੋਏਗਾ ਵੀ Traffic ਸਮੱਸਿਆ ਦਾ ਕਾਫੀ ਹੱਦ ਤੱਕ ਜਿਹੜਾ ਹੱਲ ਹੋ ਜਾਏਗਾ। ਤੇ ਇਹਦੇ ਅੰਦਰਲੇ ਪਾਸੇ ਦੀ ਜਿਹੜੇ ਆਟੋ ਤੇ ਮਿੰਨੀ ਬੱਸਾਂ ਲੰਘਣਗੀਆਂ ਤੇ ਜਿਹੜੇ ਬਾਹਰਲੇ ਪਾਸੇ ਦੀ ਜਿਹੜੀਆਂ ਵੱਡੀਆਂ ਜਿਹੜੀਆਂ ਹੈਗੇ Traffic ਵਾਹੀਕਲ ਹੈਗੇ ਆ, ਉਹ ਲੰਘਣਗੇ। Traffic ਸਮੱਸਿਆ ਜਿਹੜੀ ਹੱਲ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ Traffic ਪੁਲਿਸ ਵੀ ਆਪਣਾ ਕੰਮ ਕਰ ਰਹੀ ਹੈ, ਸਾਰੇ ਆਪਣਾ ਕੰਮ ਕਰ ਰਹੇ ਨੇ, ਪਰ ਜਿਹੜੇ ਇਦਾਂ ਦੇ ਪਿੱਲਰ ਹੈਗੇ ਨੇ ਰੋਡ ਦੇ ਵਿੱਚ ਲੱਗੇ ਹੋਏ ਨੇ, ਇਹ ਵੀ Traffic ਦਾ ਕਾਰਨ ਬਣਦੇ ਨੇ। ਤਾਂ ਸੋ ਪ੍ਰਸ਼ਾਸਨ ਨੂੰ ਚਾਹੀਦਾ ਆ ਵੀ ਇਹ ਵੀ ਜਿਹੜੇ ਹੈਗੇ ਆ, ਇਹਨਾਂ ਨੂੰ ਰੋਡ ਤੋਂ ਥੋੜਾ ਜਿਹਾ ਹਟਾ ਕੇ ਜਿਹੜੇ ਪਿੱਲਰ ਹੈਗੇ ਨੇ ਇਹ ਵੀ ਲਗਾਉਣੇ ਚਾਹੀਦੇ ਨੇ, ਕਿਉਂਕਿ Traffic ਦਾ ਕਾਫੀ ਹੱਦ ਤੱਕ ਜਿਹੜਾ ਹੈਗਾ ਵੀ ਇਹ ਹੱਲ ਹੋ ਸਕਦਾ ਆ, ਕਿਉਂਕਿ ਇਹ ਜਿਹੜੇ ਪਿੱਲਰ ਨੇ ਇਹ ਵੀ Traffic ਸਮੱਸਿਆ ਵੀ ਪੈਦਾ ਕਰਦੇ ਨੇ ਇੱਥੇ, ਕਿਉਂਕਿ Traffic ਬਹੁਤ ਜ਼ਿਆਦਾ ਹੁੰਦੀ ਹੈ। ਸੰਵੇਦਨਸ਼ੀਲ ਏਰੀਆ ਆ ਇਹ ਸਮਰਾਲਾ ਚੌਂਕ ਤੇ ਘਣੀ ਆਬਾਦੀ ਵਾਲਾ ਜਿਹੜਾ ਏਰੀਆ ਹੈਗਾ, ਇੱਥੋਂ ਬਹੁਤ ਸਾਰੇ ਵਾਹੀਕਲ ਨਿਕਲਦੇ ਨੇ, ਕਾਰਾਂ, ਬੱਸਾਂ, ਟਰੱਕ, ਹੋਰ ਵੀ ਜਿਹੜੀਆਂ ਚੀਜ਼ਾਂ ਹੈਗੀਆਂ, ਵਾਹੀਕਲ ਹੈਗੇ ਇੱਥੋਂ ਲੰਘਦੇ ਨੇ। ਸੋ ਆਪਾਂ ਨੂੰ ਸਾਰਿਆਂ ਨੂੰ ਅਵੇਅਰ ਹੋਣ ਦੀ ਵੀ ਜ਼ਰੂਰਤ ਹੈ ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਵੀ ਜਿਹੜੇ ਪਿੱਲਰ ਹੈਗੇ ਨੇ ਰੋਡਾਂ ਦੇ ਵਿਚਾਲੇ ਲੱਗੇ ਹੋਏ ਆ ਤੇ ਉਹਨਾਂ ਨੂੰ ਹਟਾ ਕੇ ਸਾਈਡ ਤੇ ਕੀਤਾ ਜਾਵੇ। ਤੇ ਆਪਾਂ ਨੂੰ ਸਾਰਿਆਂ ਨੂੰ ਅਵੇਅਰ ਹੋਣਾ ਪਏਗਾ, ਕਿਉਂਕਿ ਇਹਨਾਂ ਨੂੰ ਸਮਝਣਾ ਪਏਗਾ, ਕਿਉਂਕਿ ਜਿਹੜੇ ਸਪਰਿੰਗ ਪੋਸਟਾਂ ਜਿਹੜੀਆਂ ਲਗਾਈਆਂ ਗਈਆਂ ਨੇ, ਇਹਦੇ ਵਿੱਚ Traffic ਸਮੱਸਿਆ ਦਾ ਜਿਹੜਾ ਹੱਲ ਕਰਨ ਵਾਸਤੇ ਸਰਕਾਰ ਸਾਡੇ ਹੀ ਟੈਕਸ ਦੇ ਪੈਸਿਆਂ ਦਾ ਜਿਹੜਾ ਇਸਤੇਮਾਲ ਕਰਦੀ ਹੈ ਤੇ ਸਾਨੂੰ ਵੀ ਚਾਹੀਦਾ ਹੈ ਵੀ ਅਸੀਂ ਇਹਨਾਂ ਨੂੰ ਤੋੜੀਏ ਨਾ। ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਉਹ ਕਾਹਲੀ ਦੇ ਵਿੱਚ ਜਾ ਕੇ ਆਪਣਾ ਇਹ ਸਪਰਿੰਗ ਪੋਸਟ ਦੇ ਵਿੱਚ ਗੱਡੀ ਉੱਪਰ ਦੀ ਲੰਘਾ ਦਿੰਦੇ ਨੇ, ਕਿਉਂਕਿ ਪਲਾਸਟਿਕ ਹੁੰਦਾ ਹੈ ਤੇ ਜਲਦੀ ਟੁੱਟ ਜਾਂਦਾ ਹੈ। ਸੋ ਆਪਾਂ ਨੂੰ ਅਵੇਅਰ ਹੋਣਾ ਪਊਗਾ, ਤੁਹਾਨੂੰ ਵੀ ਮੈਨੂੰ ਵੀ ਅਵੇਅਰ ਹੋਣਾ ਪਊਗਾ, ਕਿਉਂਕਿ ਇਹ ਪੋਸਟਾਂ ਦਾ ਆਪਾਂ ਧਿਆਨ ਰੱਖਣਾ, ਕਿਉਂਕਿ ਇਹ ਸਾਡੇ ਹੀ ਪੈਸੇ ਦੀਆਂ ਪੋਸਟਾਂ ਲੱਗੀਆਂ ਹੋਈਆਂ ਨੇ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.